ਮੈਂ ਦਸ਼ਮੇਸ਼ ਗਰਲਜ਼ ਕਾਲਜ ਬਾਦਲ ਵਿੱਚ ਪੜ੍ਹਦੀ ਹਾਂ ਅਤੇ ਮੈਂ ਵਰਲਡ ਯੂਨੀਵਰਸਿਟੀ ਚੈਂਪੀਅਨਸ਼ਿਪ, ਜੋ ਕਿ ਨਵੀਂ ਦਿੱਲੀ 'ਚ ਹੋਈ ਸੀ, ਉਸ 'ਚ ਮੈਂ ਦੋ ਮੈਡਲ ਜਿੱਤੇ, ਇੱਕ ਗੋਲਡ ਅਤੇ ਇੱਕ ਬ੍ਰੌਂਜ਼।
ਕਦੋਂ ਤੋਂ ਤੁਸੀਂ ਤਿਆਰੀ ਕਰ ਰਹੇ ਸੀਗੇ ਅਤੇ ਕਿਸ ਰੇਂਜ ਦੇ ਵਿੱਚ ਤਿਆਰੀ ਕਰ ਰਹੇ ਹੈਗੇ, ਕਿਸ ਤਰ੍ਹਾਂ ਦੀ ਸਹੂਲਤ ਮਿਲਦੀ ਸੀਗੀ ਇੱਥੇ ਜਿਹੜੇ ਕਿ ਇਸ ਮੁਕਾਮ ਤੇ ਤੁਸੀਂ ਪਹੁੰਚੇ?
ਇਹ ਤਿਆਰੀ ਮੈਂ ਸ਼ੂਟਿੰਗ ਟਵੰਟੀ ਸਿਕਸਟੀਨ ਦੇ ਨਵੰਬਰ 'ਚ ਸ਼ੁਰੂ ਕੀਤੀ ਸੀ ਅਤੇ ਜਿਵੇਂ ਹੁਣ ਇਹ ਕਾਫੀ ਮਤਲਬ ਵਧੀਆ ਰੇਂਜ ਬਣੀ ਹੋਈ ਹੈ, ਇਲੈਕਟ੍ਰੋਨਿਕ ਟਾਰਗੇਟਸ ਨੇ ਟੈਨ ਮੀਟਰ ਦੇ ਵੀ, ਟਵੰਟੀ ਫਾਈਵ ਦੇ ਵੀ, ਫਿਫਟੀ ਦੇ ਵੀ। ਅਤੇ ਇੱਕ ਮਤਲਬ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਸੇ ਕਾਲਜ 'ਚ ਦੇਖਣ ਨੂੰ ਮਿਲਣਗੇ ਵੀ ਐਡੀ ਰੇਂਜ ਉਹ ਵੀ ਗਰਲਸ ਕਾਲਜ 'ਚ ਬਣੀ ਹੋਈ ਹੈ। ਅਤੇ ਕੋਈ ਵੀ ਕੋਈ ਕਰਨਾ ਚਾਹੁੰਦਾ, ਸ਼ੂਟਿੰਗ ਸਟਾਰਟ ਕਰਨਾ ਚਾਹੁੰਦਾ ਤਾਂ ਉਹ ਆਰਾਮ ਨਾਲ ਆ ਕੇ ਇੱਥੇ ਕਰ ਸਕਦਾ। ਵੀਰਪਾਲ ਮੈਮ ਇੱਥੇ ਹੁੰਦੇ ਹੀ ਆ ਜਿਵੇਂ ਜ਼ਿਆਦਾਤਰ ਟ੍ਰੇਨਿੰਗ ਦੇਣ ਲਈ, ਤਾਂ ਉਹ ਗਾਈਡ ਕਰ ਦਿੰਦੇ ਆ, ਵਧੀਆ ਗਾਈਡ ਕਰਦੇ ਆ।
ਕਿੰਨੀਆਂ ਕੁ ਲੜਕੀਆਂ ਜਿਹੜੀਆਂ ਇਹ ਸ਼ੂਟਿੰਗ ਦੀ ਤਿਆਰੀ ਕਰ ਰਹੇ ਹੈਗੀਆਂ, ਕਿੰਨੀਆਂ ਲੜਕੀਆਂ ਦੇ ਵਿੱਚ ਤੁਸੀਂ ਜਿਹੜੇ ਆ ਇਸ ਮੁਕਾਮ ਤੇ ਪਹੁੰਚੇ ਸੀਗੇ ਜਿਹੜੇ ਕਿ ਇੰਡੀਆ ਦੀ ਟੀਮ ਵੱਲੋਂ ਖੇਡੇ?
ਲੜਕੀਆਂ ਕਾਲਜ 'ਚੋਂ?
ਸ਼ੂਟਿੰਗ ਰੇਂਜ 'ਚ ਕਿੰਨੀਆਂ ਕੁ ਲੜਕੀਆਂ ਜਿਹੜੀਆਂ ਤਿਆਰੀਆਂ ਕਰ ਰਹੀਆਂ?
ਇਸ ਟਾਈਮ ਇਸ ਸ਼ੂਟਿੰਗ ਰੇਂਜ ਤਾਂ ਕਾਫੀ ਜਿਵੇਂ ਇੱਕ ਇੱਕਦਮ ਕਰੇਜ਼ ਹੋ ਜਾਂਦਾ ਸ਼ੂਟਿੰਗ ਦਾ, ਜਿਵੇਂ ਹੁਣ ਓਲੰਪਿਕਸ 'ਚ ਮੈਡਲ ਆਏ ਨੇ, ਤਾਂ ਹੁਣ ਕਾਫੀ ਵੱਧ ਗਈ ਹੈ ਸ਼ੂਟਿੰਗ ਇੱਥੇ। ਜਿਵੇਂ ਆਪਾਂ ਕਹਿ ਸਕਦੇ ਹਾਂ ਤੀਹ ਤੀਹ ਪੈਂਤੀ ਕੁੜੀਆਂ ਇੱਥੇ ਕਰ ਰਹੀਆਂ ਨੇ ਪ੍ਰੈਕਟਿਸ।
ਤੁਹਾਨੂੰ ਕਿਹਨੇ ਮੋਟੀਵੇਟ ਕੀਤਾ ਇਸ ਮਤਲਬ ਦੌਰਾਨ ਸ਼ੂਟਿੰਗ ਵਾਲੇ ਪਾਸੇ ਆਉਣ ਵਾਸਤੇ?
ਮੋਟੀਵੇਟ ਮੈਨੂੰ ਵੀ ਪਾਪਾ ਨੂੰ ਆਏ ਸੀ ਕਿ ਉਹ ਕੋਈ ਗੇਮ ਕਰੇ, ਜਿਵੇਂ ਹੈਲਦੀ ਹੈਲਦੀ ਕਾਫੀ ਸੀ ਮੈਂ, ਤਾਂ ਥੋੜ੍ਹੀ ਫਿਟਨੈਸ ਲਈ ਉਹਨਾਂ ਨੇ ਕਿਹਾ ਕੋਈ ਗੇਮ ਕਰੇ। ਫਿਰ ਆਹ ਜਿਵੇਂ ਸ਼ੂਟਿੰਗ ਹੁੰਦੀ ਸੀ ਸਾਡੇ ਸਕੂਲ 'ਚ, ਤਾਂ ਫਿਰ ਮੈਂ ਸ਼ੂਟਿੰਗ ਸਟਾਰਟ ਕਰ ਲਈ। ਉਸ ਤੋਂ ਬਾਅਦ ਫਿਰ ਮੈਂ ਵੀਰਪਾਲ ਮੈਮ ਅੰਡਰ ਟ੍ਰੇਨਿੰਗ ਲੈਣੀ ਸ਼ੁਰੂ ਕਰਤੀ ਅਤੇ ਹੁਣ ਜਿਵੇਂ ਰੌਣਕ ਪੰਡਿਤ ਸਰ ਨੇ ਐਟ ਪ੍ਰੈਜ਼ੈਂਟ, ਪਹਿਲਾਂ ਜੀ ਡੀ ਸਰ ਕੋਲ ਟ੍ਰੇਨਿੰਗ ਲਈ ਸੀ।
ਕਿਸ ਤਰ੍ਹਾਂ ਅੱਗੇ ਕੀ ਨਿਸ਼ਾਨਾ ਕੀਆ ਗਿਆ ਵੀ ਅੱਗੇ ਹੋਰ ਨੂੰ ਅੱਗੇ ਨੂੰ ਵਧਣ ਨੂੰ ਤੁਹਾਡਾ?
ਅੱਗੇ ਨਿਸ਼ਾਨਾ ਇਹ ਹੈ ਕਿ ਮੈਂ ਮਿਹਨਤ ਕਰਦੀ ਰਵਾਂਗੀ ਅਤੇ ਜੋ ਨੈਕਸਟ ਕੰਪੀਟੀਸ਼ਨ ਆਏਗਾ ਉਸ ਦੀ ਤਿਆਰੀ ਕਰਾਂਗੀ।
ਇਸ ਤੋਂ ਪਹਿਲਾਂ ਵੀ ਕੋਈ ਗੇਮਾਂ ਮਤਲਬ ਕੀਤੀਆਂ ਥੋੜ੍ਹਾ ਬਹੁਤ?
ਕਿਸ ਤਰ੍ਹਾਂ ਦਾ
ਇਸ ਤੋਂ ਪਹਿਲਾਂ ਟਵੰਟੀ ਟਵੰਟੀ ਟੂ 'ਚ ਮੈਂ ਵਰਲਡ ਕੱਪ ਹੋਇਆ ਸੀਗਾ ਜਰਮਨੀ ਜੂਨੀਅਰ ਵਰਲਡ ਕੱਪ, ਉਸ 'ਚ ਮੈਂ ਰੈਪਿਡ ਫਾਇਰ ਮਿਕਸ ਇਵੈਂਟ 'ਚ ਗੋਲਡ ਮੈਡਲ ਜਿੱਤਿਆ ਸੀ। ਐਂਡ ਟਵੰਟੀ ਟਵੰਟੀ ਥ੍ਰੀ 'ਚ ਮੈਂ ਏਸ਼ੀਅਨ ਚੈਂਪੀਅਨਸ਼ਿਪ 'ਚ ਇੰਡੀਵਿਜੂਅਲ ਮੈਡਲ ਜਿੱਤਿਆ ਸੀ ਅਤੇ ਜਰਮਨੀ 'ਚ ਵੀ ਗੋਲਡ ਮੈਡਲ ਜਿੱਤਿਆ ਸੀ ਵਰਲਡ ਕੱਪ 'ਚ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਦੂਸਰੀਆਂ ਲੜਕੀਆਂ ਨੂੰ ਜਿਹੜਾ ਵੀ ਜਿਵੇਂ ਇਸ ਤਰ੍ਹਾਂ ਕਰਕੇ ਗੇਮਾਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਗੇਮਾਂ 'ਚ ਅੱਗੇ ਆਉਣ?
ਦੇਖੋ, ਹੁਣ ਪੜ੍ਹਾਈ ਦੇ ਨਾਲ ਨਾਲ ਜਿਵੇਂ ਆਪਾਂ ਫਿੱਟ ਰਹਿਣਾ ਤਾਂ ਆਪਾਂ ਨੂੰ ਗੇਮ 'ਚ ਆਉਣਾ ਪੈਣਾ ਹੈ। ਪੜ੍ਹਾਈ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਜਿਵੇਂ ਆਪਾਂ ਨੂੰ ਨਸ਼ਾ ਮੁਕਤ ਰੱਖਣ ਲਈ ਜਾਂ ਅੰਦਰ ਟੋਕਸਿਨਸ ਹੁੰਦੇ ਨੇ ਉਹ ਰਿਲੀਜ਼ ਕਰਨ ਲਈ, ਇਸ ਲਈ ਆਪਾਂ ਨੂੰ ਕੋਈ ਗੇਮ ਸ਼ੁਰੂ ਕਰਨੀ ਚਾਹੀਦੀ ਹੈ। ਸੋ ਇੱਥੇ ਕਾਫੀ ਫੈਸਿਲਿਟੀਜ਼ ਨੇ, ਆਪਾਂ ਕੋਈ ਵੀ ਫੈਸਿਲਿਟੀਜ਼ ਲੈ ਕੇ ਚੱਲੀਏ, ਹਾਕੀ ਦੀਆਂ ਨੇ, ਸ਼ੂਟਿੰਗ ਦੀਆਂ ਨੇ, ਐਥਲੈਟਿਕਸ ਦੀਆਂ ਨੇ, ਤਾਂ ਕੋਈ ਵੀ ਲੜਕੀ ਇੱਥੇ ਆ ਕੇ ਜੁਆਇਨ ਕਰ ਸਕਦੀ ਹੈ ਦਸ਼ਮੇਸ਼ ਗਰਲਸ ਕਾਲਜ ਬਾਦਲ 'ਚ। ਅਤੇ ਬੜਾ ਫਰੈਂਡਲੀ ਇਨਵਾਇਰਮੈਂਟ ਹੈ, ਕੋਈ ਇੱਦਾਂ ਦੀ ਕੋਈ ਸਿਕਿਉਰਿਟੀ ਦੀ ਦਿੱਕਤ ਨਹੀਂ ਹੈ, ਵਧੀਆ ਫਰੈਂਡਲੀ ਇਨਵਾਇਰਮੈਂਟ ਹੈ।
ਸਰ, ਕੀ ਕਹਿਣਾ ਚਾਹੋਗੇ, ਦਸ਼ਮੇਸ਼ ਗਰਲ ਕਾਲਜ ਦੀ ਇੱਕ ਲੜਕੀ ਨੇ ਜਿਹੜਾ ਹੈਗਾ ਵਰਲਡ ਯੂਨੀਵਰਸਿਟੀ ਦੇ ਵਿੱਚੋਂ ਪ੍ਰਾਪਤੀ ਕੀਤੀ ਹੈਗੀ ਹੈ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਇਹ ਬਹੁਤ ਵੱਡੀ ਪ੍ਰਾਪਤੀ ਹੈ ਜੀ, ਵਰਲਡ ਯੂਨੀਵਰਸਿਟੀ ਦੇ ਵਿੱਚ ਮੈਡਲ ਜਿੱਤਣਾ। ਔਰ ਇਹਦਾ ਜਿਹੜਾ ਬੀਜ ਸੀਗਾ, ਅੱਜ ਤੋਂ ਪੱਚੀ ਸਾਲ ਪਹਿਲਾਂ ਜੋ ਬਾਦਲ ਸਾਹਿਬ ਦੀ ਸੋਚ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਰੇਂਜ ਸਟਾਰਟ ਕੀਤੀ ਸੀ ਦੋ ਹਜ਼ਾਰ ਦੇ ਵਿੱਚ, ਅਤੇ ਉਦੋਂ ਦਾ ਦਰੱਖਤਾਂ ਨੂੰ ਟਾਰਗੇਟ ਬੰਨ੍ਹ ਕੇ ਪਹਿਲਾਂ ਸ਼ੁਰੂ ਕੀਤੀ ਸੀ। ਅਤੇ ਉਹਨਾਂ ਦਾ ਵਿਜ਼ਨ ਸੀਗਾ ਕਿ ਇਹ ਜਿਹੜੀ ਗੇਮ ਆ ਇਸ ਇਲਾਕੇ ਦੀਆਂ ਲੜਕੀਆਂ ਵਾਸਤੇ, ਜਾਂ ਇਸ ਇਕੱਲਾ ਇਹ ਇਲਾਕਾ ਨਹੀਂ, ਆਲੇ ਦੁਆਲੇ ਦੀਆਂ ਸਟੇਟਸ ਵੀ ਜਿੰਨੀਆਂ ਹੈ, ਉਹਨਾਂ ਨੇ ਵੀ ਬੜਾ ਇਸ ਰੇਂਜ ਦਾ ਜਿਹੜਾ ਫਾਇਦਾ ਲਿਆ। ਔਰ ਸਤਾਰਾਂ ਤੋਂ ਜ਼ਿਆਦਾ ਇੰਟਰਨੈਸ਼ਨਲ ਜਿਹੜੇ ਸ਼ੂਟਰ ਨੇ ਉਹ ਪੈਦਾ ਕੀਤੇ ਨੇ, ਜਿਹਦੇ ਚੋਂ ਓਲੰਪਿਕਸ ਵੀ ਗਏ ਆ, ਜਿਨ੍ਹਾਂ 'ਚ ਅਵਨੀਤ ਕੌਰ ਸਿੱਧੂ ਦਾ ਖਾਸ ਤੌਰ 'ਤੇ ਨਾਂ ਲਿਆ। ਜਿਹੜੀ ਅੱਜ ਸਾਡੀ ਅਚੀਵਮੈਂਟ ਆ, ਤੇ ਉਹ ਜੋ ਬਾਦਲ ਸਾਹਿਬ ਨੇ ਬੂਟਾ ਲਾਇਆ ਸੀਗਾ, ਉਹਨੂੰ ਹੁਣ ਫਲ ਲੱਗ ਰਿਹਾ। ਔਰ ਢਾਈ ਸੌ ਦੇ ਕਰੀਬ ਸਾਡੇ ਨੈਸ਼ਨਲ ਮੈਡਲ ਆ ਚੁੱਕੇ ਆ। ਔਰ ਜਿਹੜੀ ਸਿਮਰਨਪ੍ਰੀਤ ਕੌਰ ਬਰਾੜ ਆ ਲੜਕੀ, ਸਾਡੀ ਬੀ ਏ ਸੈਕਿੰਡ ਈਅਰ ਦੀ ਵਿਦਿਆਰਥਣ ਆ, ਔਰ ਬੜੀ ਕਮਿਟਡ ਆ, ਬੜੀ ਡੈਡੀਕੇਟਡ ਆ, ਬੜੀ ਫੋਕਸਡ ਆ। ਮਤਲਬ ਇਸ ਤਰ੍ਹਾਂ ਦੇ ਬੱਚੇ ਤੋਂ ਦੂਸਰੇ ਬੱਚਿਆਂ ਨੂੰ ਵੀ ਜਿਹੜੀ ਇੰਸਪੀਰੇਸ਼ਨ ਲੈਣੀ ਚਾਹੀਦੀ, ਸੇਧ ਲੈਣੀ ਚਾਹੀਦੀ। ਔਰ ਇਹਦੀਆਂ ਬੜੀਆਂ ਅਚੀਵਮੈਂਟਸ ਨੇ ਵੱਡੀਆਂ ਵੱਡੀਆਂ, ਜਿਸ ਤਰ੍ਹਾਂ ਜੂਨੀਅਰ ਵਰਲਡ ਚੈਂਪੀਅਨ ਇਹ ਤੇਈ 'ਚ ਵੀ ਰਹੀ ਆ, ਚੌਵੀ 'ਚ ਵੀ ਰਹੀ ਆ, ਪਰ ਸੀਨੀਅਰ ਦੇ ਵਿੱਚ ਇਸ ਨੇ ਐਤਕੀ ਕੰਪੀਟ ਕੀਤਾ ਸੀਨੀਅਰ ਵਰਲਡ ਕੱਪ ਫਾਈਨਲ ਦੇ ਵਿੱਚ ਅਕਤੂਬਰ 'ਚ, ਜਿਹਦੇ 'ਚ ਟੌਪ ਦਸ ਜਿਹੜੇ ਵਰਲਡ ਦੇ ਰੈਂਕ ਸੀਗੇ ਉਹਨਾਂ ਦਾ ਫਾਈਨਲ ਹੋਇਆ ਸੀ। ਇਸ ਦੇ ਵਿੱਚ ਛੇਵੇਂ ਸਥਾਨ 'ਤੇ ਰਹੀ। ਹੁਣ ਰੀਸੈਂਟਲੀ ਤੇਰਾਂ ਨਵੰਬਰ ਨੂੰ ਖਤਮ ਹੋਇਆ ਜਿਹੜਾ ਵਰਲਡ ਯੂਨੀਵਰਸਿਟੀ ਚੈਂਪੀਅਨਸ਼ਿਪ ਸੀ, ਪੱਚੀ ਮੀਟਰ ਸਪੋਰਟਸ ਪਿਸਟਲ ਦੇ ਵਿੱਚ ਇਸ ਨੇ ਜਿਹੜੀ ਇਹਦੀ ਅਚੀਵਮੈਂਟ ਆ, ਟੀਮ ਗੋਲਡ ਲਿਆ। ਉਸ ਦੇ ਵਿੱਚ ਇਹ ਟੌਪ ਕੀਤੀ ਸੀਗੀ ਜਿਹੜੀ ਸ਼ੀਟ ਸੀਗੀ, ਔਰ ਬਾਅਦ ਦੇ ਵਿੱਚ ਇੰਡੀਵਿਜੂਅਲ ਦੇ ਵਿੱਚ ਜਿਹੜੇ ਹੈਗੇ ਆ, ਇਸ ਨੇ ਬ੍ਰੌਂਜ਼ ਮੈਡਲ ਲਿਆ। ਇਹ ਸਾਡੀ ਪਹਿਲੀ ਲੜਕੀ ਆ ਜਿਸ ਨੇ ਵਰਲਡ ਯੂਨੀਵਰਸਿਟੀ ਚੋਂ ਦੋ ਮੈਡਲ ਲਏ, ਔਰ ਪੰਜਾਬ ਚੋਂ ਇਹ ਇਕੱਲੀ ਲੜਕੀ ਸੀ, ਔਰ ਇੰਡੀਆ ਚੋਂ ਦੂਸਰੀ ਲੜਕੀ ਹਰਿਆਣੇ ਦੀ ਪਾਇਲ ਜਿਹੜੀ ਛੇਵੇਂ ਨੰਬਰ 'ਤੇ ਰਹੀ ਆ। ਸੋ ਇਸ ਅਚੀਵਮੈਂਟ ਵਾਸਤੇ ਮੈਂ ਮੈਨੇਜਮੈਂਟ ਵੱਲੋਂ, ਸੁਖਬੀਰ ਸਿੰਘ ਬਾਦਲ ਹੁਣਾਂ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸਾਡੇ ਸਾਰੇ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ। ਅਤੇ ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਵਰਲਡ ਕੱਪ ਆ, ਚਾਹੇ ਓਲੰਪਿਕਸ ਆ, ਚਾਹੇ ਏਸ਼ੀਅਨ ਗੇਮਸ ਨੇ, ਕਾਮਨਵੈਲਥ ਗੇਮਸ ਨੇ, ਇਹ ਲੜਕੀ ਜ਼ਰੂਰ ਦੇਸ਼ ਦਾ ਨਾਂ ਜਿਹੜਾ ਹੈਗਾ ਉਹ ਰੌਸ਼ਨ ਕਰੂਗੀ।